ਕਹਿੰਦੇ ਜੇ ਇੱਕ ਗੁਰੂ ਘਰ ਦੇ ਗ੍ਰੰਥੀ ਨੂੰ ਸੰਭਾਲ ਲਿਆ ਜਾਵੇ ਤਾਂ ਇੱਕ ਇਕੱਲਾ granthi singh ਪੂਰੇ ਪਿੰਡ ਦੇ ਨੌਜਵਾਨਾਂ ਨੂੰ ਸੰਭਾਲ ਸਕਦਾ।
ਪੋਤਰੇ ਦਾ ਇਸ ਤਰ੍ਹਾਂ ਜੀ, ਇਹ ਨਾ ਕੋਈ ਮਹੀਨਾ ਹੋ ਗਿਆ ਸਾਨੂੰ ਕੋਈ ਜਦੋਂ ਜਨਮ ਜਦੋਂ ਜਨਮ ਲਿਆ ਨਾ ਪੋਤਰੇ ਨੇ, ਉਦੋਂ ਹੀ ਉਹ ਢਿੱਲਾ ਹੋ ਗਿਆ। ਅਸੀਂ ਕੋਈ ਉਹਨੂੰ ਮਹੀਨਾ ਦਾਖਲ ਕਰਾ ਛੱਡਿਆ, ਉੱਥੇ ਕੋਈ ਲੱਖ ਡੇਢ ਲੱਖ ਖਰਚਾ ਆ ਗਿਆ ਜੀ ਸਾਡਾ।
ਹੂੰ
ਪਰ ਫਿਰ ਵੀ ਉਹ ਦੀਵਾਲੀ ਵਾਲੇ ਦਿਨ ਮਤਲਬ ਕਿ ਪੂਰਾ ਹੋ ਗਿਆ ਜੀ। ਅੱਜ ਮੈਨੂੰ ਕੋਈ ਇੱਥੇ ਕੋਈ ਵੀਹ ਪੱਚੀ ਦਿਨ ਹੋ ਗਏ ਕੋਈ ਮੰਜੇ 'ਤੇ ਪਏ ਨੂੰ।
ਹੂੰ
ਅਜੇ ਤੱਕ ਕੋਈ ਇਲਾਜ ਦਾ ਮਤਲਬ ਕਿ ਕੋਈ ਅਜੇ ਮਸਲਾ ਹੱਲ ਹੋਣਾ ਨਹੀਂ। ਇਹ ਪਹਿਲੇ ਵੀ ਹਾਲਾਤ ਮੈਂ ਕੋਈ ਠੀਕ ਨਹੀਂ ਸੀ ਜੀ।
ਹੂੰ
ਪਹਿਲਾਂ ਵੀ ਹਾਲਾਤ ਇਸ ਤਰ੍ਹਾਂ ਹੀ ਚੱਲਦੇ ਆਉਂਦੇ ਸੀ, ਮਾੜੇ ਸੀ, ਬਹੁਤ ਹਾਲਾਤ ਮਾੜੇ ਸੀ। ਹੁਣ ਵੀ ਮਤਲਬ ਕਿ ਜਿਹੜਾ ਗੁਜ਼ਾਰਾ ਸੀ ਮੇਰਾ ਪਾਟ ਦਾ ਹੀ ਕਾਰੋਬਾਰ ਸੀ ਮੇਰਾ। ਇਹ ਜਿੱਦਣ ਦਾ ਮੈਂ ਬੈਠ ਗਿਆ ਉੱਦਣ ਦੇ ਮਤਲਬ ਕਿ ਜਿਹੜਾ ਕਾਰੋਬਾਰ ਇਹ ਸਾਰਾ ਠੱਪ ਹੋ ਗਿਆ ਜੀ।
ਹੂੰ ਕੋਈ ਰਿਸ਼ਤੇਦਾਰ ਬੋੜਿਆ, ਕੋਈ ਪਿੰਡ ਦੀ ਪੰਚਾਇਤ?
ਰਿਸ਼ਤੇ ਰਿਸ਼ਤੇਦਾਰ ਵੀ ਕੋਈ ਨਹੀਂ, ਨਾ ਪਿੰਡ ਦਾ ਚਾਹੇ ਮੋਹਤਬਾਰ ਕੋਈ ਅਜੇ ਤੱਕ ਮੇਰੇ ਕੋਲ ਪਹੁੰਚਿਆ ਵਾ ਇਹ ਤੇਰੀ ਮਦਦ ਕਰਦੇ ਹਾਂ।
ਹੂੰ
ਹਾਲਾਤ ਭਾਜੀ ਬਹੁਤ ਮਾੜੇ ਸਾਡੇ ਘਰ ਦੇ।
ਹੂੰ
ਹਾਂਜੀ। ਬੇਟੀ ਵੀ ਆਉਣ ਵਾਲੀ ਹੈ ਜੀ।
ਤਰਨਤਾਰਨ ਜ਼ਿਲ੍ਹੇ ਦੇ ਪਿੰਡ ਸਭਰਾ ਵਿੱਚ ਪਹੁੰਚੇ ਹਾਂ ਤਾਂ ਇੱਕ ਗੁਰੂ ਘਰ ਦੇ ਵਜ਼ੀਰ granthi singh ਦੇ ਘਰ ਪਹੁੰਚੇ ਹਾਂ, ਜਿਹਦੇ ਪਿਛਲੇ ਦਿਨੀ ਕੁਝ ਸਮਾਂ ਪਹਿਲਾਂ ਜਿਹੜਾ ਘਰ ਦੇ ਵਿੱਚ ਅੱਗ ਲੱਗਣ ਕਾਰਨ ਸਾਰਾ ਸਮਾਨ ਜਿਹੜਾ ਸੜ ਕੇ ਸੁਆਹ ਹੋ ਗਿਆ ਸੀ। ਫਿਰ ਪੋਤਰਾ ਆਇਆ ਤਾਂ ਉਹ 'ਤੇ ਦੋ ਢਾਈ ਲੱਖ ਰੁਪਈਏ ਦੇ ਕਰੀਬ ਲੱਗਾ ਤੇ ਦੀਵਾਲੀ ਵਾਲੇ ਦਿਨ ਉਹ ਵੀ ਜਿਹੜਾ ਇਸ ਦੁਨੀਆ ਤੋਂ ਚਲਾ ਗਿਆ। ਤਾਂ ਦੀਵਾਲੀ ਤੋਂ ਕੁਝ ਦਿਨ ਬਾਅਦ ਜਿਹੜਾ granthi singh ਦੇ ਵੀ ਜਿਹੜਾ ਪੈਰ ਤਿਲਕਣ ਕਰਕੇ ਚੋਲਾ ਟੁੱਟ ਜਾਂਦਾ ਹੈ ਤਾਂ ਮੰਜੇ ਤੇ ਨੇ। ਮੈਂ ਕਰਾਂ ਕੈਮਰਾਮੈਨ ਵੀਰ ਨੂੰ ਕਹੂੰਗਾ ਤਸਵੀਰ ਵਿਖਾਈ ਜਾਵੇ। ਕਹਿੰਦੇ ਜੇ ਇੱਕ ਗੁਰੂ ਘਰ ਦੇ ਗ੍ਰੰਥੀ ਨੂੰ ਸੰਭਾਲ ਲਿਆ ਜਾਵੇ ਤਾਂ ਇੱਕ ਇਕੱਲਾ granthi singh ਪੂਰੇ ਪਿੰਡ ਦੇ ਨੌਜਵਾਨਾਂ ਨੂੰ ਸੰਭਾਲ ਸਕਦਾ ਹੈ, ਕਿਉਂਕਿ ਉਹ ਸਿੱਖਿਆ ਸਿਹਤ ਇਸ ਤਰ੍ਹਾਂ ਦਾ ਸਿੱਖਿਆ ਦਿੰਦਾ ਹੈ ਕਿ ਨੌਜਵਾਨ ਸਿੱਧੇ ਰਾਹ ਲੱਗ ਜਾਂਦੇ ਨੇ। ਪਰ ਜਦੋਂ ਇਸ ਤਰ੍ਹਾਂ ਦੇ ਹਾਲਾਤ ਵੇਖੇ ਜਾਂਦੇ ਨੇ, ਪੰਜਾਬ ਵਿੱਚ ਰਹਿ ਕੇ ਗੁਰੂ ਘਰ ਦੇ ਵਜ਼ੀਰ ਨੂੰ ਪੁੱਛਿਆ ਨਾ ਜਾਵੇ ਤਾਂ ਘਰ ਦੇ ਹਾਲਾਤ ਇਸ ਤਰ੍ਹਾਂ ਦੇ ਬਣ ਜਾਣ ਤਾਂ ਫਿਰ ਸੋਚਣ ਵਾਲੀ ਗੱਲ ਆ। ਤਾਂ ਫਿਰ ਸਵਾਲ ਵੀ ਕਈ ਖੜੇ ਹੁੰਦੇ ਨੇ ਕਿ ਪੰਜਾਬ ਵਿੱਚ ਰਹਿ ਕੇ ਗੁਰੂ ਪੀਰਾਂ ਦੀ ਧਰਤੀ ਤੇ ਗੁਰੂ ਘਰ ਦੇ ਵਜ਼ੀਰ ਦਾ ਇਹ ਹਾਲ ਹੋਵੇ ਤੇ ਫਿਰ ਕਿਸ ਤਰ੍ਹਾਂ ਦੂਸਰੇ ਆਦਮੀ ਦਾ ਕਿਵੇਂ ਘਰ ਚੱਲੇਗਾ। ਆਓ ਆਪਾਂ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਫਤਿਹ ਜੀ।
ਆਪਣਾ ਨਾਂ ਪਿੰਡ ਜ਼ਰੂਰ ਦੱਸਿਓ ਜੀ।
ਹਾਂਜੀ, ਮੇਰਾ ਨਾਮ ਤਰਲੋਕ ਸਿੰਘ ਹੈ ਜੀ, ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਅੰਮ੍ਰਿਤਸਰ ਜੀ,
ਜ਼ਿਲ੍ਹਾ ਤਰਨਤਾਰਨ।
ਜ਼ਿਲ੍ਹਾ ਤਰਨਤਾਰਨ ਜੀ।
ਤਾਂ ਕਿਵੇਂ ਸੱਟ ਲੱਗੀ ਆ ਤੇ ਕੀ ਹਾਲਾਤ ਘਰ ਦੇ, ਸਾਰਾ ਜ਼ਰੂਰ ਦੱਸਿਓ ਜੀ।
ਇਹ ਭਾਜੀ ਮੈਂ ਆਪਣਾ ਲੋਕਲ ਡਿਊਟੀ ਕਰਦੇ ਪਿਆ ਜੀ ਅਤੇ ਪੱਟੀ ਭੱਟ ਸਾਹਿਬ ਗੁਰਦੁਆਰੇ ਡਿਊਟੀ ਕਰਦਾ ਸੀ।
ਹੂੰ
ਉੱਥੇ ਪੈਰ ਤਿਲਕ ਕੇ ਤਿਲਕ ਜਾਣ ਨਾਲ ਇਹ ਸੱਟ ਲੱਗ ਗਈ, ਇਹ ਚੂਲਾ ਟੁੱਟ ਗਿਆ।
ਹੂੰ ਅੱਛਾ, ਤੇ ਕੀ ਹੁਣ ਡਾਕਟਰਾਂ ਨੇ ਕੀ ਕਿਹਾ ਹੈ?
ਹਾਂਜੀ। ਡਾਕਟਰਾਂ ਨੇ ਇਹਦਾ ਕੋਈ ਇਲਾਜ ਮਤਲਬ ਕਿ ਆਪਰੇਸ਼ਨ ਦੁਬਾਰਾ ਕੀ ਕਰਨ ਦਾ ਦੱਸਿਆ ਜੀ।
ਹੂੰ
ਹਾਂਜੀ। ਇਹਦਾ ਕੋਈ ਟਾਈਮ
ਤਾਂ ਜਿਵੇਂ ਆਪਾਂ ਹੁਣੇ ਗੱਲ ਕਰ ਰਹੇ ਸੀ ਕਿ ਅੱਗ ਲੜ ਕੇ ਲੱਗ ਕੇ ਸਾਰਾ ਸਮਾਨ ਜਿਹੜਾ ਸੜ ਗਿਆ, ਤਾਂ ਪੋਤਰੇ ਦੀ ਜਿਹੜੀ ਮੌਤ ਹੋ ਗਈ, ਇਹ ਇਹ ਵੀ ਸਾਰਾ ਦੱਸਿਓ ਕੀ ਘਟਨਾ ਵਾਪਰੀ ਸਾਰੀ।
ਪੋਤਰੇ ਦਾ ਇਸ ਤਰ੍ਹਾਂ ਜੀ, ਇਹ ਨਾ ਕੋਈ ਮਹੀਨਾ ਹੋ ਗਿਆ ਸਾਨੂੰ ਕੋਈ ਜਦੋਂ ਜਨਮ ਜਦੋਂ ਜਨਮ ਲਿਆ ਨਾ ਪੋਤਰੇ ਨੇ, ਉਦੋਂ ਹੀ ਉਹ ਢਿੱਲਾ ਹੋ ਗਿਆ। ਅਸੀਂ ਕੋਈ ਉਹਨੂੰ ਮਹੀਨਾ ਦਾਖਲ ਕਰਾ ਛੱਡਿਆ, ਉੱਥੇ ਕੋਈ ਲੱਖ ਡੇਢ ਲੱਖ ਖਰਚਾ ਆ ਗਿਆ ਜੀ ਸਾਡਾ।
ਹੂੰ
ਪਰ ਫਿਰ ਵੀ ਉਹ ਦੀਵਾਲੀ ਵਾਲੇ ਦਿਨ ਮਤਲਬ ਕਿ ਪੂਰਾ ਹੋ ਗਿਆ ਜੀ।
ਹੂੰ
ਉਸ ਤੋਂ ਬਾਅਦ ਇਹ ਮਤਲਬ ਕਿ ਚੌਵੀ ਤਰੀਕ ਨੂੰ ਮੇਰੇ ਸੱਟ ਲੱਗ ਗਈ।
ਹੂੰ
ਅੱਜ ਮੈਨੂੰ ਕੋਈ ਇੱਥੇ ਕੋਈ ਵੀਹ ਪੱਚੀ ਦਿਨ ਹੋ ਗਏ ਕੋਈ ਮੰਜੇ 'ਤੇ ਪਏ ਨੂੰ।
ਹੂੰ
ਅਜੇ ਤੱਕ ਕੋਈ ਇਲਾਜ ਦਾ ਮਤਲਬ ਕਿ ਕੋਈ ਅਜੇ ਮਸਲਾ ਹੱਲ ਹੋਇਆ ਨਹੀਂ।
ਇਹ ਵੀ ਜ਼ਰੂਰ ਦੱਸਿਓ ਕਿ ਪਹਿਲਾਂ ਕਿਸ ਤਰ੍ਹਾਂ ਦੇ ਹਾਲਾਤ ਸੀ ਸੱਟ ਲੱਗਣ ਤੋਂ ਘਰ ਦੇ, ਤਾਂ ਹੁਣ ਕਿਸ ਤਰ੍ਹਾਂ ਦੇ ਹਾਲਾਤ ਆ, ਕਿਵੇਂ ਫਿਰ ਰੋਟੀ ਪਾਣੀ ਦਾ ਗੁਜ਼ਾਰਾ ਤੇ ਕਿਵੇਂ ਆਪਰੇਸ਼ਨ ਹੋਊਗਾ?
ਇਹ ਪਹਿਲੇ ਵੀ ਹਾਲਾਤ ਮੈਂ ਕੋਈ ਠੀਕ ਨਹੀਂ ਸੀ ਜੀ।
ਹੂੰ
ਪਹਿਲਾਂ ਵੀ ਹਾਲਾਤ ਇਸ ਤਰ੍ਹਾਂ ਹੀ ਚੱਲਦੇ ਆਉਂਦੇ ਸੀ, ਮਾੜੇ ਸੀ, ਬਹੁਤ ਹਾਲਾਤ ਮਾੜੇ ਸੀ।
ਹੂੰ
ਹੁਣ ਵੀ ਮਤਲਬ ਕਿ ਜਿਹੜਾ ਗੁਜ਼ਾਰਾ ਸੀ ਮੇਰਾ ਪਾਟ ਦਾ ਹੀ ਕਾਰੋਬਾਰ ਸੀ ਮੇਰਾ। ਇਹ ਜਿੱਦਣ ਦਾ ਮੈਂ ਬੈਠ ਗਿਆ ਉੱਦਣ ਦੇ ਮਤਲਬ ਕਿ ਜਿਹੜਾ ਕਾਰੋਬਾਰ ਇਹ ਸਾਰਾ ਠੱਪ ਹੋ ਗਿਆ ਜੀ।
ਹੂੰ ਹੂੰ
ਹੁਣ ਜਿਹੜਾ ਮਤਲਬ ਕਿ ਇਹ ਜਲ ਪਾਣੀ ਦਾ ਜਿਹੜਾ ਉਹ ਵੀ ਬੜਾ ਮੁਸ਼ਕਲ ਹੋਇਆ ਫੜਾ।
ਹੂੰ ਅੱਗ ਬਾਰੇ ਵੀ ਜ਼ਰੂਰ ਦੱਸਿਓ ਘਰ ਦੇ ਸਮਾਨ।
ਅੱਗ ਦੀ ਜੀ ਇਸ ਤਰ੍ਹਾਂ ਵਾ ਕਿ ਕੋਈ ਪਾ ਕਾਫੀ ਵਾਰ ਨਾ ਘਰੇ ਅਚਾਨਕ ਅੱਗ ਲੱਗ ਗਈ, ਜਿਹਦੇ ਵਿੱਚ ਕਾਫੀ ਨੁਕਸਾਨ ਹੋ ਗਿਆ ਸਾਡਾ ਜੀ।
ਹੂੰ ਹੂੰ
ਪਤਾ ਨਹੀਂ ਲੱਗਦਾ ਸਾਨੂੰ ਕਿਹੜੇ ਵੇਲੇ ਇਹ ਕੰਮ ਹੋ ਜਾਂਦਾ ਜੀ।
ਹੂੰ ਕੀ ਕੀ ਸੜ ਗਿਆ ਫਿਰ?
ਇਹ ਕੋਈ ਇੱਕ ਤਾਂ ਮਤਲਬ ਕਿ ਅਲਮਾਰੀ ਸੜ ਗਈ ਜੀ, ਬੈੱਡ ਸੜ ਗਏ ਜੀ, ਉਹ ਨਾਲ ਨਾਲ ਮਸ਼ੀਨਾਂ ਸੀਗਾ ਕੱਪੜੇ ਵਾਲੀ, ਉੱਥੇ ਕੱਪੜੇ ਪਏ, ਉੱਥੇ ਕੱਪੜੇ ਪਈ ਦੀ ਇਕੱਠੇ ਹੋ ਗਈ ਨਾਲ ਹੀ ਉਹ ਜੀ।
ਹੂੰ ਹੂੰ
ਹੋਰ ਐਰਾ ਵਗੈਰਾ ਬੜੇ ਕੱਪ ਇੱਕ ਦਿਨ ਛੱਤ ਨੂੰ ਅੱਗ ਪੈ ਗਈ,
ਹੂੰ
ਛੱਤ ਸੜ ਚੱਲੀ।
ਇਹਦੇ ਮੈਂ ਸਵਾਲ ਇੱਕ ਕਰਨਾ ਚਾਹਾਂਗਾ ਕਿ ਗੁਰੂ ਘਰ ਦੇ ਗ੍ਰੰਥੀ ਨੂੰ ਵਜ਼ੀਰ ਵੀ ਕਿਹਾ ਜਾਂਦਾ ਹੈ, ਫਿਰ ਵਜ਼ੀਰਾਂ ਦੇ ਇਸ ਤਰ੍ਹਾਂ ਦੇ ਹਾਲਾਤ ਹੋ ਜਾਣ ਤੇ ਸਿੱਖ ਜਥੇਬੰਦੀਆਂ ਵੱਲੋਂ ਪੁੱਛਿਆ ਨਾ ਜਾਣਾ ਜਾਂ ਗੁਰੂ ਘਰ ਦੇ ਵਜ਼ੀਰ ਨੂੰ ਪੁੱਛਿਆ ਨਾ ਜਾਣਾ ਕਿ ਤੇਰੇ ਘਰ ਦੇ ਹਾਲਾਤ ਕੀ ਆ, ਤੂੰ ਰੋਟੀ ਪਾਣੀ ਦਾ ਕਿਵੇਂ ਸਾਰਦਾ?
ਇਹ ਤਾਂ ਜੀ ਮਤਲਬ ਕਿ ਕਾਫੀ ਚਿਰ ਤੋਂ ਮਤਲਬ ਕਿ ਅਸੀਂ ਇਹ ਅੱਗੇ ਵੀ ਦੱਸ ਚੁੱਕੇ ਹਾਂ, ਪਰ ਹੁਣ ਮਤਲਬ ਕਿ ਅਜੇ ਤੱਕ ਕਿਸੇ ਨੇ ਸਾਨੂੰ ਆਣ ਕੇ ਕੋਈ ਇਹ ਮ- ਮਦਦ ਨਹੀਂ ਕੀਤੀ ਸਾਡੀ ਅਤੇ ਨਾ ਕਿਸੇ ਨੇ ਆਣ ਕੇ ਪੁੱਛਿਆ ਜੀ।
ਕੋਈ ਰਿਸ਼ਤੇਦਾਰ ਬੋੜਿਆ, ਕੋਈ ਪਿੰਡ ਦੀ ਪੰਚਾਇਤ?
ਰਿਸ਼ਤੇ ਰਿਸ਼ਤੇਦਾਰ ਵੀ ਕੋਈ ਨਹੀਂ, ਨਾ ਪਿੰਡ ਦਾ ਪੁੱਛਿਆ ਮੋਹਤਬਾਰ ਕੋਈ ਅਜੇ ਤੱਕ ਮੇਰੇ ਕੋਲ ਪਹੁੰਚਿਆ ਵਾ ਕਿ ਤੇਰੀ ਮਦਦ ਕਰਦੇ ਹਾਂ ਕੋਈ।
ਹੂੰ ਹੂੰ
ਕੋਈ ਨਹੀਂ ਅਜੇ ਤੱਕ ਆਇਆ।
ਫਿਰ ਇਸ ਤਰ੍ਹਾਂ ਦੇ ਹਾਲਾਤ ਵੇਖ ਕੇ ਮਨ ਨੂੰ ਦੁੱਖ ਨਹੀਂ ਆਉਂਦਾ, ਫਿਰ ਰੋਣ ਨਹੀਂ ਆਉਂਦਾ ਇਹੋ ਜਿਹੇ ਹਾਲਾਤ ਵੇਖ ਕੇ ਕਿ ਇੱਕ ਗੁਰੂ ਘਰ ਦਾ ਗ੍ਰੰਥੀ ਹੋਵੇ ਤੇ ਮੰਗਣਾ ਪੈ ਜੇ ਆਪਣੇ ਇਲਾਜ ਵਾਸਤੇ ਜਾਂ ਘਰ ਵਾਸਤੇ, ਫਿਰ ਮਨ ਨੂੰ ਦੁੱਖ ਨਹੀਂ ਹੁੰਦਾ?
ਦੁੱਖ ਤਾਂ ਹੈ ਜੀ, ਅਤੇ ਪਰ ਚਲੋ ਅਸੀਂ ਤਾਂ ਮਤਲਬ ਕਿ ਮਹਾਰਾਜ 'ਤੇ ਵਿਸ਼ਵਾਸ ਆ, ਇਹ ਤਾਂ ਮਾਲਕ ਮਾਲਕ ਦੀ ਰਜ਼ਾ ਦੇ ਵਿੱਚ ਹੀ ਆ ਜੋ ਕੁਛ ਵੀ ਹੈਗਾ ਜੀ।
ਹੂੰ ਤਾਂ ਘਰ ਦੇ ਹਾਲਾਤ ਹੀ ਮੈਂ ਕਰਾਂ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਤਸਵੀਰ ਜਿਹੜੀ ਵਿਖਾਈ ਜਾਵੇ ਕਿ ਕੱਚੀਆਂ ਛੱਤਾਂ ਨੇ, ਘਰ ਦੇ ਹਾਲਾਤ ਵੀ ਕੁਝ ਠੀਕ ਨਹੀਂ, ਉਹਨਾਂ ਨੇ ਜਿਵੇਂ ਦੱਸਿਆ ਪਹਿਲਾਂ ਹੀ ਕੁਝ ਦੱਸਿਆ ਠੀਕ ਨਹੀਂ ਆ।
ਹਾਂਜੀ।
ਹੁਣ ਫਿਰ ਬਿਲਕੁਲ ਕਿਸ ਤਰ੍ਹਾਂ ਫਿਰ ਗੁਜ਼ਾਰਾ ਚੱਲਣ ਦਿਆ, ਰੋਟੀ ਪਾਣੀ ਦਾ ਕਿੱਦਾਂ ਚੱਲਣ ਦਿਆ?
ਰੋਟੀ ਪਾਣੀ ਇਸ ਤਰ੍ਹਾਂ ਟਾਈਮ ਪਾਸ ਹੀ ਆ ਜੀ ਬਸ।
ਹੂੰ ਤੇ ਕੀ ਮਦਦ ਸਹਾਇਤਾ ਚਾਹੀਦੀ ਆ?
ਹਾਂਜੀ। ਮਦਦ ਜੋ ਵੀ ਕੋਈ ਮੈਂ ਸੰਸਥਾ ਜਾਂ ਪੰਜਾਬ ਸਰਕਾਰ ਐਰਾ ਵਗੈਰਾ ਜੋ ਵੀ ਕੋਈ ਜਿਸ ਤਰ੍ਹਾਂ ਕੋਈ ਵੀਰ ਆ ਗਿਆ ਕੋਈ ਦਾਨੀ, ਜਿਸ ਤਰ੍ਹਾਂ ਦੀ ਕੋਈ ਮਦਦ ਮੇਰੀ ਕਰ ਸਕਦਾ ਕਰ ਸਕਦਾ ਜੀ।
ਹੂੰ ਹੂੰ ਘਰ ਦੇ ਵਿੱਚ ਕਿੰਨੇ ਜੀ ਆ?
ਘਰ ਦੇ ਵਿੱਚ ਇਸ ਟਾਈਮ 'ਤੇ ਹੁਣ ਪੰਜ ਕੁ ਜੀਅ ਆ ਸਾਡੇ ਚ।
ਹਾਂ। ਹੂੰ
ਗੁੜੀਆ ਵਾ ਨਾਲ, ਬੱਚਾ ਵਾ ਇੱਕ ਦੇ ਨਾਲ ਨੂੰਹ ਰਾਣੀ ਉਹਦੀ, ਬਸ ਘਰ ਦੇ ਆ ਆਪ ਹੀ।
ਹੂੰ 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 ਤਾਂ ਸਿੱਖ ਸੰਸਥਾਵਾਂ ਨੂੰ ਚਾਹੀਦਾ ਨਹੀਂ ਜਿਹੜੇ ਗੁਰੂ ਘਰ ਦੇ ਵਜ਼ੀਰ ਗ੍ਰੰਥੀ ਨੇ ਉਹਨਾਂ ਦੀ ਮਦਦ ਸਹਾਇਤਾ ਕੀਤੀ ਜਾਵੇ, ਉਹਨਾਂ ਦੇ ਵੀ ਘਰ ਦੇ ਹਾਲਾਤ ਬਦਲ ਸਕਣ। ਕਿੰਨਾ ਚਿਰ ਹੋ ਗਿਆ ਤੁਹਾਨੂੰ ਗ੍ਰੰਥੀ ਬਣਾ ਕਰਦਿਆਂ ਨੂੰ?
ਇਹ ਕੋਈ ਮੈਨੂੰ ਕੋਈ ਪੱਚੀ ਸਾਲ ਹੋ ਗਏ ਜੀ ਗ੍ਰੰਥੀ granthi singh ਦੀ ਸੇਵਾ ਕਰਦੇ ਨੂੰ।
ਹੂੰ ਅੱਛਾ।
ਬਾਕੀ ਇਹ ਆ ਕਿ ਚਲੋ ਸੇਵਾ ਕਰਨੀ ਚਾਹੀਦੀ ਸੰਸਥਾ ਨੂੰ, ਜਾਂ ਜਿਹੜੇ ਕੋਈ ਵੀਰ ਦਾਨੀ ਵੀਰ ਆ ਉਹਨਾਂ ਨੂੰ ਸੇਵਾ ਦਾ ਮੌਕਾ ਦੇਣਾ ਚਾਹੀਦਾ ਕੋਈ ਥੋੜ੍ਹਾ ਘਣਾ ਮੈਨੂੰ।
ਹੂੰ
ਉਹਨਾਂ ਦਾ ਧੰਨਵਾਦ ਆ ਜੀ।
ਤਾਂ ਮੰਜੇ ਤੇ ਪਏ ਹੋ, ਫਿਰ ਗੁਰੂ ਸਾਹਿਬ ਤੇ ਭਰੋਸਾ ਹੈ, ਕਿਵੇਂ ਉਹਨਾਂ ਨੂੰ ਦਿਨ ਰਾਤ ਦੁਪਹਿਰੇ ਯਾਦ ਕਰਦੇ ਹੋ?
ਬਸ ਦਿਨੇ ਵੀ ਨਿਤਨੇਮ ਆ ਜੀ ਪੱਕਾ ਆਪਣਾ, ਅਤੇ ਸ਼ਾਮਾਂ ਨੂੰ ਰਹਿ ਰਾਸ ਦਾ ਪੱਕਾ ਟਾਈਮ ਆ ਜੀ, ਜਾਂ ਜੇ ਦੁਪਹਿਰੇ ਟਾਈਮ ਲੱਗ ਜੇ ਸੁਖਮਨੀ ਸਾਹਿਬ ਦਾ ਜਾਪ ਵੀ ਹੋ ਜਾਂਦਾ ਜੀ।
ਹੂੰ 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 ਤੇ ਜਿਹੜੇ ਗੁਰਦੁਆਰਾ ਸਾਹਿਬ ਤੁਸੀਂ ਪਾਠ ਕਰਦੇ ਹੋ ਜਾਂ ਕੋਈ ਕਮੇਟੀ ਵੱਲੋਂ ਜਾਂ ਗੁਰਦੁਆਰਾ ਸਾਹਿਬ ਵੱਲੋਂ ਕਿਸੇ ਨੇ ਕੋਈ ਮਦਦ ਸਹਾਇਤਾ ਕੀਤੀ ਵੀ ਸੱਟ ਲੱਗ ਗਈ ਇਹਨਾਂ ਦੇ?
ਹਾਂਜੀ। ਨਹੀਂ, ਕੋਈ ਸਹਾਇਤਾ ਨਹੀਂ ਹੋਈ ਜੀ ਉੱਥੇ ਕੋਈ, ਅਤੇ ਬਾਕੀ ਆਪਣੀ ਲੋਕਲ ਡਿਊਟੀ ਚੱਲਦੀ ਹੈ ਜੀ।
ਹੂੰ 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 ਤਾਂ ਇਹਨਾਂ ਦੀ ਪਤਨੀ ਵੀ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਹਾਂਜੀ।
ਭੈਣ ਜੀ, ਕੀ ਨਾਮ ਆ ਤੇ ਕਿਹੜਾ ਪਿੰਡ ਹੈ ਇਹ?
ਗੁਰਮੀਤ ਕੌਰ ਭਾਜੀ।
ਕਿਹੜਾ ਪਿੰਡ ਹੈ ਇਹ?
ਸਭਰਾ।
ਕੀ ਹਾਲਾਤ ਨੇ ਘਰ ਦੇ ਫਿਰ?
ਹਾਲਾਤ ਭਾਜੀ ਬਹੁਤ ਮਾੜੇ ਸਾਡੇ ਘਰ ਦੇ।
ਹੂੰ।
ਹਾਂਜੀ।
ਕੀ ਕਹਿੰਦੇ ਅੱਗ ਉੱਗ ਵੀ ਲੱਗ ਗਈ ਘਰ?
ਅੱਗ ਬਹੁਤ ਵਾਰ ਲੱਗੀ, ਅੱਗ ਲੱਗ ਲੱਗ ਤੇ ਰਹਿ ਕੱਖ ਨਹੀਂ ਗਿਆ, ਉੱਤੇ ਲੈਣ ਚੁੱਲ੍ਹੇ ਵੀ ਨਹੀਂ ਰਹਿ ਗਏ ਸਾਡੇ ਤੇ।
ਹਾਂਜੀ।
ਉੱਤੇ ਲੈਣ ਨਾਲ ਲੀੜੇ ਕੱਪੜਾ ਵੀ ਨਹੀਂ ਰਹਿ ਗਿਆ, ਉਹ ਵੀ ਦਿੱਤਾ ਸੀ ਭੈਣ ਭਰਾਵਾਂ ਨੇ ਇਸ ਤਰ੍ਹਾਂ।
ਹੂੰ ਹੂੰ ਫਿਰ ਇਹਨਾਂ ਵੱਲ ਵੇਖ ਕੇ ਮਨ ਨੂੰ ਦੁੱਖ ਨਹੀਂ ਹੁੰਦਾ ਘਰ ਦੇ ਹਾਲਾਤ ਵੇਖ ਕੇ?
ਹਾਂ। ਹਾਂ, ਆਉਂਦਾ ਵਾ ਤੇ ਆਉਂਦਾ ਤਾਂ ਹੁਣ ਫਿਰ ਭਾਜੀ ਕੀ ਕਰੀਏ ਫਿਰ।
ਹੂੰ। ਬੇਟੀ ਵੀ ਵਿਆਹੁਣ ਵਾਲੀ ਆ ਨੇ।
ਬੇਟੀ ਵੀ ਆਉਣ ਵਾਲੀ ਹੈ ਜੀ।
ਹੂੰ। ਕੀ ਵੀਰਾਂ ਨੂੰ ਅਪੀਲ ਕਰਨੀ ਚਾਹੁੰਦੇ ਜੀ, ਕਿਵੇਂ ਦੀ ਮਦਦ ਹੋਣੀ ਚਾਹੀਦੀ ਆ?
ਜਿੱਦਾਂ ਮਰਜ਼ੀ ਵਿਚਾਰ ਕਰਦੇ ਨੇ ਕਿ ਵੀ ਚੱਲ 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 ਨਾ ਤੁਹਾਡੇ ਹੁੰਦੇ ਕਿਤੇ ਬਾਥਰੂਮ ਛੱਤ ਵੀ ਨਹੀਂ ਹੈਗੀ। ਬੜਾ ਇਹ ਹੈਗੇ ਮਾੜੇ ਮੋਟੇ ਬਣਾਏ ਸੀ ਤੋਂ ਵੀ ਆਵੇ ਲੀੜੇ ਪਾਏ ਗਾੜੀ।
ਅੱਛਾ, ਬਾਥਰੂਮ ਫਲੱਸ਼ ਵੀ ਨਹੀਂ ਹੈਗੇ? ਹੂੰ। ਫਿਰ ਕਿਵੇਂ ਇਹਨਾਂ ਨੂੰ ਚੁੱਕਦੇ ਥੱਕਦੇ ਹੋ, ਫਿਰ ਕਿਵੇਂ ਚੁੱਕਦੇ ਹੋ ਤੁਸੀਂ ਇਕੱਲੇ ਫਿਰ?
ਏਦਾਂ ਮਾਵਾਂ ਧੀਆਂ ਦੋਵੇਂ ਸਾਂਭਦੀਆਂ।
ਹੂੰ। ਕੀ ਮਦਦ ਸਹਾਇਤਾ ਹੋਣੀ ਚਾਹੀਦੀ ਹੈ, ਇਹਨਾਂ ਦਾ ਇਲਾਜ ਹੋ ਜੇ ਜਾਂ ਕੋਈ ਬਾਥਰੂਮ ਲੈਟਰਨ ਬਣਾ ਦੇ ਕੋਈ ਵੀਰ, ਕੋਈ ਛੱਤਾਂ ਪਾ ਦੇ ਏਦਾਂ।
ਉਹ ਤੇ ਭਾਜੀ ਅਸੀਂ ਤੇ ਮੈਂ ਤੇ ਬਹੁਤ ਵਾਰੀ ਪਾ ਚੁੱਕੇ ਵੀਡੀਓ, ਕਿਤੇ ਪਤਾ ਨਹੀਂ ਕਿੰਨੀ ਕੁ ਵਾਰੀ ਅਸੀਂ ਪਾਈ ਸੀ।
ਹੂੰ।
ਹਾਂਜੀ, ਆ ਬੜਾ ਹੀ ਟਾਈਮ ਹੋ ਗਿਆ ਸਾਨੂੰ ਤੇ ਤਿੰਨ ਸਾਲ ਹੋ ਗਏ ਹਿਸਾਬ ਨਾਲ ਇਹੋ ਕੰਮ 'ਚ ਹੀ ਫਸਿਆ ਨੂੰ।
ਹੂੰ। ਤੁਸੀਂ ਵੇਖ ਸਕਦੇ ਜੇ ਕਿ ਭੈਣ ਦੀਆਂ ਮਨ ਭਰ ਆਇਆ ਏ ਤੇ ਗਲੇਡੂ ਜਿਹੜੇ ਬਾਹਰ ਆ ਗਏ ਨੇ, ਕਿਉਂਕਿ ਜਦੋਂ ਘਰ ਦੇ ਹਾਲਾਤ ਇਸ ਤਰ੍ਹਾਂ ਹੋਣ ਕਿਸੇ ਕੋਲੋਂ ਮੰਗਣਾ ਕਿਹੜਾ ਸੌਖਾ ਏ। ਤਾਂ ਉਹਨਾਂ ਨੇ ਰੋ ਕੇ ਫਰਿਆਦ ਕੀਤੀ ਹੈ ਕਿ ਜ਼ਰੂਰ ਸਾਡੀ ਮਦਦ ਕਰੋ ਪਰਿਵਾਰ ਦੀ, ਇਸ ਦਾ ਇਲਾਜ ਕਰਵਾ ਦਿਓ granthi singh ਦਾ, ਘਰ ਦੇ ਲੈਟਰਨ ਬਾਥਰੂਮ ਬਣਾ ਦਿਓ, ਕੋਈ ਦ- ਦਰਵਾਜ਼ੇ ਬਣਾ ਦਿਓ। ਇਹ ਭਾਈ ਸਾਹਿਬ ਜੀ, ਆਪਣਾ ਮੋਬਾਈਲ ਨੰਬਰ ਜ਼ਰੂਰ ਬੋਲ ਕੇ ਦੱਸ ਦਿਓ।
ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਇਕਵੰਜਾ ਜੀ ਨੜਿਨਵੇਂ ਅੱਠ ਚੌਂਹਠ।
ਫੇਰ ਬੋਲ ਦਿਓ।
ਅਠਾਨਵੇਂ ਇੱਕ ਇਕਵੰਜਾ ਨੜਿਨਵੇਂ ਅੱਠ ਚੌਂਹਠ।
ਹੂੰ। ਤਾਂ ਸਾਡੀ ਵੀ ਹੱਥ ਜੋੜ ਕੇ ਅਪੀਲ ਆ ਕਿ ਪਰਿਵਾਰ ਵਾਕਈ ਲੋੜਵੰਦ ਆ ਤੇ ਲੋੜ ਆ ਘਰ ਦੇ ਵਿੱਚ, ਕਿਉਂਕਿ ਜਵਾਨ ਬੇਟੀ ਆ ਛੱਬੀ ਸਤਾਈ ਸਾਲ ਦੀ ਜਿਹਦੀ ਸ਼ਾਦੀ ਨਹੀਂ ਹੋਈ, ਕਿਉਂਕਿ ਘਰ ਦੇ ਵਿੱਚ ਹੈਗਾ ਕੁਝ ਨਹੀਂ ਆ, ਸ਼ਾਦੀ ਕਿਸ ਤਰ੍ਹਾਂ ਕੀਤੀ ਜਾਵੇ। ਤਾਂ ਜਿਹੜੀ ਆ ਡਾਕਟਰਾਂ ਨੇ ਪ੍ਰਸ਼ਨ ਦੱਸਿਆ ਤੇ ਘਰ ਦੇ ਵਿੱਚ ਕੋਈ ਪੈਸਾ ਨਹੀਂ ਹੈ ਇਲਾਜ ਲਈ। ਨਾਲ ਹੀ ਭੈਣ ਨੇ ਦੱਸਿਆ ਕਿ ਲੈਟਰਨ ਬਾਥਰੂਮ ਘਰ ਦੇ ਵਿੱਚ ਨਹੀਂ ਹੈਗਾ ਤੇ ਮਦਦ ਸਹਾਇਤਾ ਜ਼ਰੂਰ ਕੀਤੀ। ਨਹੀਂ ਕੋਈ ਮਦਦ ਕਰ ਸਕਦੇ ਤੇ ਅੰਗੂਠੇ ਦੇ ਨਾਲ ਸ਼ੇਅਰ ਇੰਨਾ ਕੁ ਕਰ ਦਿਓ ਕਿ ਇਹ ਵੀਡੀਓ ਕਿਸੇ ਦਾਨੀ ਵੀਰ ਕੋਲ ਪਹੁੰਚ ਜਾਵੇ ਤੇ ਇਹਨਾਂ ਵਾਸਤੇ ਉਹ ਰੱਬ ਬਣ ਕੇ ਬੌੜੇ। ਤੁਸੀਂ ਦੇਖਦੇ ਰਹੋ ਪੰਜਾਬ ਨਿਊਜ਼, ਮੈਂ ਹਾਂ ਜਸਵੀਰ ਸਿੰਘ ਚੀਨਾ, ਤਰਨਤਾਰਨ।